sukhbirbadal ਇੱਕ ਲੀਕ ਖਿੱਚ ਕੇ ਲੜਾਈ ਲੜਦੇ ਨਜ਼ਰ ਆ ਰਹੇ ਨੇ। ਉਹ ਇਸ ਜਦੋਜਹਿਦ 'ਚ ਨੇ ਕਿ ਸਵਾਲ ਚੋਣਾਂ ਲੜਨਾ ਨਹੀਂ, ਸਵਾਲ ਇਹ ਹੈ ਕਿ ਵੀ ਵੀਹ ਸੌ ਸਤਾਈ 'ਚ ਲੜਾਈ ਸਾਡੇ ਨਾਲ ਹੋਊਗੀ ਸਰਕਾਰ ਦੀ, ਇਹ ਜਚਾਉਣਾ। ਜਿਹੜੀ ਧਿਰ ਸੁਪਨਾ ਸਜੋ ਕੇ ਬੈਠੀ ਹੈ ਵੀਹ ਸੌ ਸਤਾਈ ਦਾ, ਜਿਹੜੀ ਧਿਰ ਗਰੰਟਡ ਲੈ ਕੇ ਬੈਠੀ ਹੈ ਵੀਹ ਸੌ ਸਤਾਈ ਨੂੰ, ਉਹ ਹੈ ਜੀ congress ਪਾਰਟੀ, ਜਿਹਦੇ ਵਿੱਚ ਮੁੱਖ ਮੰਤਰੀਆਂ ਦੇ ਉਮੀਦਵਾਰ ਬਹੁਤ ਨੇ, ਦਾਅਵੇਦਾਰ ਬਹੁਤ ਨੇ, ਪਰ ਉਹ ਉਵੇਂ ਲੜਾਈ ਨਹੀਂ ਲੜ ਰਹੇ। ਉਵੇਂ ਲੜਾਈ akalidal ਬਾਦਲ ਜਾਂ sukhbirbadal ਲੜ ਰਿਹਾ। ਕੀ ਲੋਕਾਂ 'ਚ ਮਕਬੂਲੀਅਤ ਇਹਦੇ ਨਾਲ ਵਧੇਗੀ akalidal ਦੀ, ਕੀ ਭਰੋਸਾ ਵਧੇਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਅਦਾਲਤ 'ਚ ਵੀ ਚੁਣੌਤੀ ਦੇ ਰਹੇ ਨੇ, ਇਸ ਮਸਲੇ ਦੇ ਉੱਤੇ ਵੀ, ਉਸ ਆਡੀਓ ਦੇ ਆਧਾਰ ਤੇ ਵੀ ਚੁਣੌਤੀ ਦੇ ਰਹੇ ਨੇ, ਆਪਣੇ ਪੇਜ ਤੇ ਪਾ ਕੇ ਸਿੱਧੀ ਫਰੰਟ ਤੇ ਲੜਾਈ ਵੀ ਲੜ ਰਹੇ ਨੇ, ਗਰਾਊਂਡ ਤੇ ਵੀ ਨਜ਼ਰ ਆ ਰਹੇ ਨੇ। ਤਰਨਤਾਰਨ ਦੀ ਜਿਮਨੀ ਚੋਣ 'ਚ ਵੀ ਗਰਾਊਂਡ ਤੇ ਸੀ, ਉਹ ਤੋਂ ਬਾਅਦ ਕੰਚਨਪ੍ਰੀਤ ਵਾਲੇ ਮਾਮਲੇ 'ਚ ਵੀ ਪੂਰੇ ਦਮਖਮ ਨਾਲ ਗਰਾਊਂਡ ਤੇ ਲੜਦੇ ਨਜ਼ਰ ਆਏ ਨੇ। ਸੋ akalidal ਦੂਸਰੇ ਨੰਬਰ ਤੇ ਆਉਣ ਲਈ ਹਰ ਲੜਾਈ ਲੜ ਰਿਹਾ ਹੈ ਤਾਂ ਕਿ ਵੀਹ ਸੌ ਸਤਾਈ ਦੀਆਂ ਚੋਣਾਂ 'ਚ ਅਸੀਂ ਇਹ ਦੱਸ ਸਕੀਏ ਕਿ ਸੱਤਾਧਾਰੀ ਧਿਰ ਦਾ ਮੁਕਾਬਲਾ ਸਾਡੇ ਨਾਲ ਹੋਊਗਾ। ਔਰ ਇਹ ਲੜਾਈ ਲੜਨ ਦਾ ਕਾਰਨ akalidal ਦਾ ਕੱਲਾ ਸੱਤਾਧਾਰੀ ਧਿਰ ਨੂੰ ਚੈਲੰਜ ਕਰਨਾ ਨਹੀਂ ਹੈ, ਦਿੱਲੀ ਵਾਲੇ ਤਖਤ ਤੇ ਬੈਠੇ ਨਰਿੰਦਰ modi ਤੇ ਉਹਦੀ ਪਾਰਟੀ ਨੂੰ ਵੀ ਦੱਸਣਾ ਕਿ ਸਮਝੌਤੇ ਲਈ ਸਾਡੇ ਕੋਲ ਆਓ।